ਗਿਆ। ਮੋਦੀਆ, ਤੇਰੇ ਤੇ ਲਾਹਣਤਾਂ ਨੇ, ਲਾਹਣਤਾਂ, ਤੈਨੂੰ ਜੰਮਣ ਵਾਲੀ ਤੇ ਲਾਹਣਤਾਂ। ਇਹ ਸਾਡੇ ਸ਼ਹੀਦਾਂ ਦੀਆਂ ਮਾਵਾਂ ਨੂੰ ਤਾਂ ਸਦਾ ਬਹਾਰਾਂ ਮਾਵਾਂ ਕਹਿੰਦੇ ਨੇ, ਕਹਿੰਦੀਆਂ ਨੇ ਨਿੱਤ ਜੰਮਣ ਇਹੋ ਜਿਹੇ ਸੂਰਮੇ ਜਿਹੜੇ ਦਿੱਲੀ ਦੇ ਵਿੱਚ ਬੈਠੇ ਨੇ ਔਰ ਦਿੱਲੀ ਦੇ ਵਿੱਚ ਸ਼ਹੀਦ ਹੋਏ ਨੇ, ਔਰ ਜਿਹੜੇ ਆ ਬੈਠੇ ਨੇ ਇਹ ਵੀ ਸਾਰੇ ਉਸ ਗੁਰੂ ਦੇ ਪੁੱਤ ਨੇ, ਉਸ ਗੁਰੂ ਦੇ ਲਾਲ ਨੇ, ਦਸ਼ਮੇਸ਼ ਪਿਤਾ ਦੇ ਪੁੱਤ ਨੇ। ਕਦੇ ਨਾ ਹਾਰ ਮੰਨੀ ਹੈ, ਨਾ ਕਦੇ ਹਾਰ ਮੰਨਣੀ ਹੈ। ਪਰ ਮੋਦੀ, ਤੇਰੀਆਂ ਅੱਖਾਂ 'ਚ ਹੰਝੂ ਆਉਣਗੇ, ਤੂੰ ਪਛਤਾਵੇਂਗਾ ਵੇਲੇ ਨੂੰ। ਤੈਨੂੰ ਪਛਤਾਉਣ ਤੋਂ ਬਿਨਾਂ ਹੋਰ ਕੁਛ ਨਹੀਂ ਮਿਲਣਾ। ਮੰਨ ਜਾ ਜੇ ਤੇਥੋਂ ਮੰਨਿਆ ਜਾਂਦਾ ਹੈ। ਹੁਣ ਤਾਂ ਅਸੀਂ ਤੈਨੂੰ ਹਜੇ ਸੁਲ੍ਹਾ ਨਾਲ ਸਮਝਾ ਰਹੇ ਹਾਂ, ਤੂੰ ਮੰਨ ਜਾ, ਨਹੀਂ ਤਾਂ ਫਿਰ ਇੱਕ ਦਿਨ ਮੋਦੀਆ ਤੈਨੂੰ ਕੁੱਤੇ ਵਾਂਗੂ ਪਟਾ ਪਾ ਕੇ ਗਲ ਦੇ ਵਿੱਚ ਤੇਰਾ ਉਹ ਜਲੂਸ ਕੱਢਾਂਗੇ ਜਿਹੜਾ ਤੂੰ ਜ਼ਿੰਦਗੀ ਭਰ ਯਾਦ ਰੱਖੇਗਾ। ਪਰ ਸਾਡੇ ਗੁਰੂਆਂ ਵਾਂਗੂ ਸਾਡੇ ਇਹਨਾਂ ਪੁੱਤਾਂ ਦੇ, ਇਹਨਾਂ ਵੀਰਾਂ ਦੇ, ਇਹਨਾਂ ਬਜ਼ੁਰਗਾਂ ਦੇ ਇਤਿਹਾਸ ਚੱਲਣਗੇ। ਅਸੀਂ ਯਾਦ ਆਪਣੇ ਪੋਤੇ ਪੜੋਤਿਆਂ ਨੂੰ ਕਰਵਾਵਾਂਗੇ ਵੀ ਪੁੱਤ, ਇੱਕ ਦਿਨ ਇਹੋ ਜਿਹਾ ਦਿਨ ਆਇਆ ਸੀ ਜਦੋਂ ਅਸੀਂ ਸੜਕਾਂ ਤੇ ਰੁਲਦੇ ਸੀ। ਤੁਹਾਡੇ ਬਾਪ ਜਿਹੜੇ ਅੱਜ ਨਿੱਕੇ ਨਿੱਕੇ ਬੱਚਿਆਂ ਨੂੰ ਛੱਡ ਕੇ ਵੀ ਇਸ ਦੁਨੀਆ ਤੋਂ ਵਾਗੇ। ਪਾਪੀਆ, ਤੇਰੇ ਤੇ ਲਾਹਣਤਾਂ ਪੈਣਗੀਆਂ, ਬਾਰ-ਬਾਰ ਲਾਹਣਤਾਂ ਪੈਣਗੀਆਂ, ਤੈਨੂੰ ਕਿਸੇ ਨੇ ਯਾਦ ਨਹੀਂ ਕਰਨਾ, ਇਹਨਾਂ ਨੂੰ ਤਾਂ ਸਦਾ ਹੀ ਯਾਦ ਕਰਨਗੇ। ਮੋਦੀ ਪਾਪੀਆ, ਹਜੇ ਵੀ ਮੰਨ ਜਾ, ਤੂੰ ਮੰਨ ਜਾ, ਤੈਨੂੰ ਮੰਨਣ ਦਾ ਟਾਈਮ ਦੇਤਾ ਅਸੀਂ ਨੇ। ਪੰਜ ਮਹੀਨੇ ਹੋ ਗਏ ਸਾਨੂੰ ਫਿਰਦਿਆਂ ਨੂੰ, ਤੂੰ ਅੱਜ ਤੱਕ ਨਹੀਂ ਬਾਹਰ ਆਇਆ, ਪਰ ਤੂੰ ਅੱਜ ਤੱਕ ਵੀ ਜਹਾਜ਼ਾਂ 'ਚ ਘੁੰਮਦਾ ਫਿਰਦਾ ਹੈ। ਪਛਤਾਵੇਂਗਾ ਵੇਲੇ ਨੂੰ। ਅੱਜ ਤੇਰੇ ਬੀਜੇਪੀ ਸਰਕਾਰਾਂ ਜਿਹੜੀਆਂ ਆਥਣੇ ਚਰਚਾ ਕਰਦਿਆਂ ਨੂੰ ਦੇ ਉੱਤੇ ਤੇਰੇ ਕੰਨੀ ਜਦ ਭੌਂਕਦੇ ਨੇ ਬੈਠੇ, ਫਿਰ ਗੁੱਸਾ ਬੜਾ ਚੜਦਾ ਹੈ ਦੇਖ ਕੇ ਵੀ ਤੁਹਾਡੀਆਂ ਇਹਨਾਂ ਝੂਠੀਆਂ ਖਬਰਾਂ ਨੂੰ। ਕੋਈ ਕੁਛ ਦੱਸਦਾ ਹੈ, ਕੋਈ ਕੁਛ ਦੱਸਦਾ ਹੈ। ਤੂੰ ਮੋਦੀ ਕਹਿਣਾ ਹੈ ਮੈਂ ਤੁਹਾਡੇ ਖਾਤਰ ਚੰਗਾ ਕੰਮ ਕੀਤਾ ਹੈ, ਇਹ ਸਾਨੂੰ ਚੰਗਾ ਨਹੀਂ ਲੱਗਦਾ। ਜਦ ਅਸੀਂ ਤੈਨੂੰ ਬਾਰ-ਬਾਰ ਇੱਕੋ ਗੱਲ ਕਹਿਣ ਲੱਗ ਰਹੇ ਹਾਂ ਵੀ ਸਾਨੂੰ ਚੰਗਾ ਨਹੀਂ ਲੱਗਿਆ ਤੇਰਾ ਕੰਮ, ਸਾਨੇ ਤਾਂ ਰੱਦ ਕਰਾਣੇ ਨੇ, ਤੂੰ ਰੱਦ ਕਰਦਾ ਪਾਪੀਆ। ਅਸੀਂ ਤੈਨੂੰ ਬਾਰ-ਬਾਰ ਪਾਪੀ ਕਹਿ ਕੇ ਬੁਲਾਉਂਦੇ ਆ, ਤੂੰ ਤਾਂ ਪਾਪੀਆ ਉਹਨਾਂ ਮੁਗਲਾਂ ਤੋਂ ਟੱਪ ਗਿਆ ਜਿਹੜਾ ਇਹਨਾਂ ਇਤਿਹਾਸਾਂ ਦੇ ਵਿੱਚ ਤੂੰ ਖੜੇ ਕਰਨ ਲੱਗਿਆ ਪਿਆ। ਇੱਕ ਨਵਾਂ ਰੋਗ ਰੋਜ਼ ਦਾ ਤੇਰੇ ਇਹਨਾਂ ਲਿਕੜੇ ਸੱਪਾਂ ਦਾ ਸਾਨੂੰ ਬੜਾ ਹੀ ਖਤਰਾ ਹੋਗਾ ਸਾਡੇ ਬੱਚਿਆਂ ਨੂੰ। ਅਸੀਂ ਬੱਚਿਆਂ ਦੇ ਖਾਤਰ ਜੇ ਸਾਡੀ ਜਾਨ ਵੀ ਦਿੱਲੀ 'ਚ ਵਗ ਜੂ, ਸਾਨੂੰ ਕੋਈ ਖਤਰਾ ਨਹੀਂ, ਅਸੀਂ ਗੋਲੀਆਂ ਵੀ ਖਾ ਲਾਂਗੇ, ਬੰਬ ਵੀ ਸਿੱਟੇ ਜਰ ਲਾਂਗੇ, ਪਰ ਸਾਡੇ ਬੱਚਿਆਂ ਦਾ ਜੋ ਅਸੀਂ ਨੇ ਹੱਕ ਲੈਣਾ ਹੈ, ਅਸੀਂ ਲੈ ਕੇ ਖੜਾਂਗੇ। ਮੋਦੀਆ, ਅਸੀਂ ਨੇ ਹੱਕ ਨਹੀਂ ਛੱਡਣਾ। ਇਹ ਮਾਵਾਂ ਧੰਨ ਨੇ ਜਿਹੜੀਆਂ ਇਹਨਾਂ ਸੜਕਾਂ ਦੇ ਉੱਤੇ ਬੈਠ ਕੇ ਰੋਂਦੀਆਂ ਨੇ। ਸਾਨੂੰ ਦਿਨ ਰਾਤ ਕਿਸੇ ਦਾ ਕੱਲਾ ਪੁੱਤ ਮੁੱਕਿਆ, ਕਿਸੇ ਦੀ ਧੀ ਮੁੱਕੀ, ਕਿਸੇ ਦਾ ਜਮਾਈ ਮੁੱਕਿਆ। ਅੱਜ ਉਹਨਾਂ ਦੇ ਅੰਦਰਲੇ ਦੁੱਖ ਫਰੋਲ ਕੇ ਦੇਖੋ। ਪਰ ਮੋਦੀਆ, ਤੈਨੂੰ ਕਿਸੇ ਤੇ ਰਹਿਮ ਨਹੀਂ ਆਇਆ। ਪਾਪੀਆ, ਤੂੰ ਕਦੋਂ ਆਵੇਂਗਾ ਬਾਹਰ ਇਹਨਾਂ ਗੱਲਾਂ ਤੋਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਦੀ ਮਰ ਗਿਆ, ਮੋਦੀ ਮਰ ਗਿਆ, ਮੋਦੀ ਮਰ ਗਿਆ। ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ, ਦਿੱਲੀ ਦੇ ਸ਼ਹੀਦੋ ਤੁਹਾਡੀ ਸੋਚ ਤੇ, ਦਿੱਲੀ ਦੇ ਸ਼ਹੀਦੋ ਤੁਹਾਡੀ ਸੋਚ ਤੇ, ਦਿੱਲੀ ਦੇ ਸ਼ਹੀਦੋ ਤੁਹਾਡੀ ਸੋਚ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋੜ ਮੇਲਾ ਚੱਲਦਾ, ਬਾਅਦ ਚ ਗੱਲਾਂ ਬਾਕੀ ਕਰਦੇ ਆ।
ਨਾਭਾ ਵਿਖੇ ਪਟਿਆਲੇ ਦੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਗਰਗ ਹੁਣਾਂ ਦੇ ਗੇਟ ਅੱਗੇ ਲਗਾਤਾਰ ਸੱਤਰ ਦਿਨ ਤੋਂ ਵਧੇਰੇ ਦਿਨ ਹੋ ਚੁੱਕੇ ਨੇ ਧਰਨਾ ਲੱਗਿਆ ਹੋਇਆ ਹੈ।
ਜੋਰਾਵਰ ਤੇ ਫਤਿਹ ਸਿੰਘ ਦਾ ਜੋ ਇਤਿਹਾਸ ਹੈ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ।
ਉਹਨਾਂ ਦੇ ਗੇਟ ਤੇ ਪੱਕਾ ਧਰਨਾ ਲਾਇਆ ਗਿਆ ਤੇ ਨਾਲ ਨੇ ਸਾਡੇ ਬਲਾਕ ਪ੍ਰਧਾਨ ਹਰਮੇਲ ਸਿੰਘ ਤੁੰਗਾ।
ਆਪਣੇ ਗੁਰੂਆਂ ਦਾ ਇਤਿਹਾਸ ਹੈ। ਉਹ ਆਪਣੇ ਵਾਸਤੇ ਨਹੀਂ ਲੜੇ, ਉਹ ਜ਼ੁਲਮ ਦੇ ਖਿਲਾਫ ਲੜੇ ਨੇ।
ਥੋੜ੍ਹਾ ਜਿਹਾ ਦੱਸ ਦਈਏ ਇਹਨਾਂ ਬਾਰੇ, ਜੁਲਾਈ ਮਹੀਨੇ ਤੋਂ ਲਗਾਤਾਰ ਜਦੋਂ ਤੋਂ ਖੇਤੀ ਆਰਡੀਨੈਂਸਾਂ ਦੇ ਖਿਲਾਫ ਵਿਰੋਧ ਹੋਣ ਸ਼ੁਰੂ ਹੋਇਆ, ਸਭ ਤੋਂ ਪਹਿਲੀ ਮਿਸਾਲ ਪਟਿਆਲਾ ਜ਼ਿਲ੍ਹੇ ਦੇ ਵਿੱਚ ਮਚਾਉਣ ਵਾਲੇ, ਲੋਕਾਂ ਨੂੰ ਇਕਜੁੱਟ ਕਰਨ ਵਾਲੇ ਹਰਮੇਲ ਸਿੰਘ ਤੁੰਗਾ ਨੇ।
ਜਿਵੇਂ ਆਪਾਂ ਵੀ ਅੱਜ ਉਸੇ ਜ਼ੁਲਮ ਦੇ ਖਿਲਾਫ ਲੜ ਰਹੇ ਹਾਂ ਜਿਹੜੇ ਕਿ ਮੋਦੀ ਨੇ ਆਪਣੇ ਤੇ ਕਾਲੇ ਕਾਨੂੰਨ ਥੋਪੇ ਨੇ। ਤੁਹਾਨੂੰ ਪਤਾ ਬਹੁਤ ਬੰਦੇ ਪਿੰਡਾਂ ਦੇ ਵਿੱਚ ਵੀ ਸਾਰਾ, ਜਿਵੇਂ ਦੱਸਿਆ ਪ੍ਰਧਾਨ ਜੀ ਨੇ ਵੀ ਕਾਰ ਨਗਿਆਰੀਆਂ ਵੀ ਹੁੰਦੀਆਂ ਨੇ।
ਜਿਵੇਂ ਤੁਸੀਂ ਪਿਛਲੇ ਇਸ ਚੈਨਲ ਦੇ ਉੱਪਰ ਵੀ ਵੇਖਿਆ ਹੋਵੇਗਾ, ਸਮੇਂ-ਸਮੇਂ ਦੇ ਉੱਪਰ ਚਾਹੇ ਪੁਤਲੇ ਫੂਕਣੇ, ਚਾਹੇ ਕਿਤੇ ਘਿਰਾਓ ਕਰਨਾ, ਚਾਹੇ ਕਿਤੇ ਮੰਗ ਪੱਤਰ ਦੇਣਾ, ਧਰਨੇ ਪ੍ਰਦਰਸ਼ਨ ਕਰਨੇ, ਲਗਾਤਾਰ ਇਸ ਪੰਜ ਸੱਤ ਬੰਦਿਆਂ ਦੇ ਗਰੁੱਪ ਤੋਂ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਿਹਨਤ ਕਰਕੇ ਇਸ ਮੁਕਾਮ ਤੇ ਪਹੁੰਚਾਉਣ ਵਾਲੇ ਹਰਮੇਲ ਸਿੰਘ ਤੁੰਗਾ ਨਾਲ ਖੜੇ ਨੇ ਚਮਕੌਰ ਸਿੰਘ ਘਨੁੜਕੀ।
ਕਾਰ ਨਗਿਆਰੀ ਨਾ ਪਾਓ, ਆਪਣੇ ਹੱਕਾਂ ਦੇ ਉੱਤੇ ਲੜਨਾ। ਮੋਦੀ ਨੂੰ ਸਾਰਾ ਪਤਾ ਵੀ ਜਿਹੜੇ ਪੰਜਾਬੀ ਨੇ ਇਹ ਯੋਧੇ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਵੀ ਜਿਹੜੇ ਕਹਿੰਦਾ ਸੀ ਇਹ
ਹਰਮੇਲ ਸਿੰਘ ਜੀ, ਸਵਾਗਤ ਹੈ ਜੀ।
ਸਵਾਗਤ ਜੀ, ਧੰਨਵਾਦ।
ਵੀ ਇਹ ਤਾਂ ਨਸ਼ੇੜੀ ਲੋਕ ਨੇ, ਨੱਬੇ ਪਰਸੈਂਟ ਨਸ਼ਾੜੀ ਨੇ, ਦਸ ਪਰਸੈਂਟ ਉੱਥੇ ਤੁਰਨ ਵਾਲੇ ਹੋਣਗੇ, ਪਰ ਮੋਦੀ ਨੂੰ ਇਹ ਦਿਖਾਇਆ
ਹਰਮੇਲ ਸਿੰਘ ਜੀ, ਜਿਸ ਤਰ੍ਹਾਂ ਦਿੱਲੀ ਵੀ ਉਗਰਾਹਾਂ ਜਥੇਬੰਦੀ ਵੱਲੋਂ ਧਰਨਾ ਹੋ ਰਿਹਾ, ਨਾਲ ਦੂਜੀਆਂ ਯੂਨੀਅਨਾਂ ਮੋਢੇ ਨਾਲ ਮੋਢਾ ਜਾ ਕੇ ਸਾਰੇ ਇਕਜੁੱਟ ਚੱਲ ਰਹੇ ਨੇ, ਅਗਲੇ ਦਿਨਾਂ ਦਾ ਕਿਸ ਤਰ੍ਹਾਂ ਦਾ ਪਲਾਨ ਹੈ ਉਗਰਾਹਾਂ ਜਥੇਬੰਦੀ ਦਾ?
ਐਡੇ ਐਡੇ ਟਿੱਬੇ, ਐਡੇ ਐਡੇ ਉਹਦੇ ਲਾਏ ਹੋਏ ਤਾਰਾਂ ਜੋ ਵੀ ਲਾਇਆ ਹੋਇਆ ਸੀ, ਉਹਨੂੰ ਪੱਟ ਕੇ ਅਸੀਂ ਦਿੱਲੀ ਨੂੰ ਪੂੰਝੇ ਆ।
ਜਿਹੜਾ ਅੱਜ ਪੰਜਾਬ ਦੇ ਵਿੱਚ ਕਾਲੇ ਕਾਨੂੰਨਾਂ ਨੂੰ ਲੈ ਕੇ ਸੰਘਰਸ਼ ਚੱਲ ਰਿਹਾ, ਇਹਦੇ ਵਿੱਚ ਹਰ ਇੱਕ ਜਥੇਬੰਦੀ ਨੇ ਆਪੋ ਆਪਦੀ ਵਾਹਤਾ ਲਾਈ ਆ, ਜਿੰਨੀ ਲੱਗੀ ਆ ਲੋਕਾਂ ਨੂੰ ਜਾਗਰਤ ਕੀਤਾ।
ਦਿੱਲੀ ਦੇ ਵਿੱਚ ਜਾ ਕੇ ਦਿੱਲੀ ਦੇ ਵਿੱਚ ਮਹਾਨ ਯੋਧੇ ਜਿਨ੍ਹਾਂ ਨੂੰ ਅੱਜ ਸਾਧਾਂ ਦੇ ਫੁੱਲ ਦੇਣ ਆਏ ਆਪਾਂ ਸਾਰੇ ਇਕੱਠੇ ਹੋ ਕੇ, ਉਹ ਆ ਮਹਾਨ ਯੋਧੇ ਜਿਹੜਾ ਕੋਈ ਮਾਂ ਦਾ ਇੱਕ ਪੁੱਤ ਵੀ ਹੋਊਗਾ, ਕਿਸੇ ਘਰ ਵਾਲੀ ਦਾ ਪਤੀ ਵੀ ਹੋਊਗਾ, ਕਿਸੇ ਬਾਪ ਦਾ ਪੁੱਤ ਵੀ ਹੋਊਗਾ, ਉਹ ਵੀ ਪੈਂਤੀ ਬੰਦੇ ਉੱਥੇ ਸ਼ਹੀਦੀਆਂ ਦੇ ਗਏ ਨੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਸ ਨਾਭੇ ਬਲਾਕ ਦੀ ਕਮਾਂਡ ਨੂੰ ਸੰਭਾਲਦੇ ਹੋਏ ਅਸੀਂ ਬਹੁਤ ਪਿੰਡ ਤਿਆਰ ਕਰਕੇ ਇਸ ਘੋਲ ਦੇ ਵਿੱਚ ਸ਼ਾਮਿਲ ਕੀਤੇ ਨੇ, ਜਿਹੜੇ ਕਿ ਅੱਜ ਦਿੱਲੀ ਦੇ ਬਾਰਡਰ ਦੇ ਉੱਤੇ ਨਾਭੇ ਬਲਾਕ ਦੇ ਵਿੱਚੋਂ ਚਾਲੀ ਤੋਂ ਪੰਤਾਲੀ ਪਿੰਡ ਭਾਰਤੀ ਕਿਸਾਨ ਯੂਨੀਅਨ ਏਕਤਾ ਏਕਤਾ ਉਗਰਾਹਾਂ ਦੀ ਅਗਵਾਈ ਹੇਠ ਬੈਠੇ ਨੇ ਨਾਭੇ ਬਲਾਕ ਦੇ ਪਿੰਡ, ਜਿਹਦੇ ਵਿੱਚੋਂ ਸੱਠ ਟਰਾਲੀਆਂ ਉੱਥੇ ਪਹੁੰਚੀਆਂ ਹੋਈਆਂ ਨੇ।
ਉਹ ਕਿਹਦੇ ਪਿੱਛੇ ਦੇ ਗਏ ਨੇ? ਉਹ ਆਪਣੀ ਆਪਣੀ ਸ਼ਾਨ ਵਾਸਤੇ ਦੇ ਗਏ ਨੇ, ਆਪਣੇ ਪੰਜਾਬ ਦੀ ਰਾਖੀ ਲਈ ਦੇ ਗਏ ਨੇ। ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਪੰਜਾਬ ਦੀ ਰਾਖੀ ਕਰਨ ਵਾਲੇ ਯੋਧੇ ਬਣ ਜਾਓ।
ਉਹਨਾਂ ਦਾ ਵੀ ਜਾਬਤਾ ਇੰਨਾ ਜ਼ਬਰਦਸਤ ਰੱਖਿਆ ਹੋਇਆ ਕਿ ਕੋਈ ਵੀ ਬੰਦਾ ਜਾਬਤੇ ਤੋਂ ਬਾਹਰ ਨਹੀਂ ਹੈਗਾ, ਸਾਰੇ ਜਾਬਤੇ ਦੇ ਅੰਦਰ ਕੰਮ ਕਰਦੇ ਨੇ।
ਸਾਡੀਆਂ ਭੈਣਾਂ ਵੀ ਦਿੱਲੀ ਦੇ ਵਿੱਚ ਨਹੀਂ ਬੈਠੀਆਂ, ਮੇਰਾ ਬੇਟਾ ਵੀ ਲੜਕਾ ਥੋੜੀ ਹੁਣ ਛੱਬੀ ਹੋ ਗਈ ਇਹਨਾਂ ਦੇ ਨਾਲ ਹੀ ਰਿਹਾ ਵੀ ਤੁਸੀਂ ਉਹ ਗੱਲਾਂ ਨੂੰ ਲੈ ਕੇ ਆਪਾਂ ਕਾਇਮ ਰਹੋ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਸਰਕਾਰ ਨੂੰ ਹੋਰ ਸੱਟ ਮਾਰਨ ਵਾਸਤੇ ਅਸੀਂ ਛੱਬੀ ਤਰੀਕ ਨੂੰ ਖਨੌਰੀ ਬਾਰਡਰ ਤੋਂ ਬਹੁਤ ਵੱਡਾ ਕਾਫਲਾ ਸਾਡੇ ਕਿਸਾਨ ਮਜ਼ਦੂਰ ਭਰਾਵਾਂ ਦਾ ਤੇ ਭੈਣਾਂ ਦਾ ਲੈ ਕੇ ਨਿਕਲ ਰਹੇ ਹਾਂ।
ਆਪਾਂ ਥੋੜੀ ਬਾਹਲਾ ਦੇਰ ਨਹੀਂ ਜਾਂਦੀ। ਹੁਣੇ ਜਿਵੇਂ ਦਰਖਤ ਨੂੰ ਨੇਰੀ ਵੱਜਦੀ ਹੈ, ਮੋਦੀ ਦੀਆਂ ਜੜ੍ਹਾਂ ਪੱਟ ਕੇ ਛੱਡਾਂਗੇ।
ਤੇ
ਇਹ
ਪ੍ਰਧਾਨ ਸਾਹਿਬ, ਜਿਹੜਾ ਛੱਬੀ ਦਸੰਬਰ ਨੂੰ ਕਾਫਲਾ ਜਾ ਰਿਹਾ ਖਨੌਰੀ ਰਸਤੇ ਤੋਂ, ਇਹ ਕਿਹੜੇ ਕਿਹੜੇ ਏਰੀਆ ਦੇ ਲੋਕ ਹੋਣਗੇ, ਕਿਹੜੇ ਕਿਹੜੇ ਏਰੀਆ ਦੇ ਕਿਸਾਨ ਹੋਣਗੇ ਇਸ ਤਰ੍ਹਾਂ ਇਸ ਜਿਹੜਾ ਕਾਫਲਾ ਜਾ ਰਿਹਾ?
ਯਾਦ ਰੱਖੋ, ਤਿਆਰ ਰਹੋ। ਬਾਕੀ ਕੈਪਟਨ ਸਾਹਿਬ ਨੇ ਉੱਥੇ ਹੁਣ ਇਹ ਸਾਰੀਆਂ ਰੈਲੀਆਂ ਤਾਂ ਮੇਰੇ ਜਾਣਾ ਤਾਂ
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਚਾਰ ਜ਼ਿਲ੍ਹੇ ਜਾਣਗੇ, ਜਿਸ 'ਚ ਪਟਿਆਲਾ ਜ਼ਿਲ੍ਹਾ, ਸੰਗਰੂਰ ਜ਼ਿਲ੍ਹਾ, ਲੁਧਿਆਣਾ ਜ਼ਿਲ੍ਹਾ ਤੇ ਬਰਨਾਲਾ ਜ਼ਿਲ੍ਹਾ। ਜਿਹੜੇ ਬਾਕੀ ਦੇ ਜ਼ਿਲ੍ਹੇ ਨੇ ਉਹ ਡੱਬਵਾਲੀ ਬਾਰਡਰ ਕ੍ਰਾਸ ਕਰਨਗੇ।
ਲਗਭਗ ਕਿੰਨੀ ਕੁ ਟਰਾਲੀ ਹੋਵੇਗੀ ਦੋਨਾਂ ਬਾਰਡਰਾਂ ਤੇ, ਡੱਬਵਾਲੀ, ਖਨੌਰੀ?
ਜਿੰਨਾ ਅਸੀਂ ਕਾਫਲਾ ਪਹਿਲਾਂ ਦਿੱਲੀ ਲੈ ਕੇ ਗਿਆ, ਉਹ ਸਾਰਿਆਂ ਨੂੰ ਇਹ ਪਤਾ, ਉਸ ਤੋਂ ਕਾਫਲਾ ਘੱਟ ਨਹੀਂ ਦੇਵਾਂਗੇ, ਉਨੇ ਕਾਫਲਾ ਲੈ ਕੇ ਜਾਵਾਂਗੇ।
ਹੂੰ ਹੂੰ ਜੇ ਕਹਿ ਲਈਏ ਕਿ ਦੋਵਾਂ ਥਾਵਾਂ ਤੇ ਲੱਖਾਂ ਦੀ ਗਿਣਤੀ 'ਚ ਬੰਦਾ ਹੋ ਸਕਦਾ ਫਿਰ ਦੁਬਾਰਾ?
ਜਾ ਸਕਦਾ, ਲੱਖਾਂ ਦੀ ਗਿਣਤੀ ਦੇ ਵਿੱਚ ਬੰਦਾ ਜਾਊਗਾ, ਕਿਉਂਕਿ ਬਹੁਤ ਵੱਡਾ ਕਾਫਲਾ।
ਠੀਕ। ਹੂੰ
ਜਿੰਨੇ ਲੋਕ ਪਹਿਲਾਂ ਤਿਆਰ ਹੋਏ ਨੇ, ਉਸ ਤੋਂ ਬਾਅਦ ਕੇ ਅਸੀਂ ਹੋਰ ਲੋਕ ਤਿਆਰ ਕੀਤੇ ਨੇ।
ਹੂੰ
ਪਿੰਡਾਂ ਦੇ ਵਿੱਚ ਲੋਕ ਲੋਕ ਜਾਣ ਨੂੰ ਤਿਆਰ ਸੀਗੇ, ਪਰ ਉਹਨਾਂ ਦਾ ਸਾਧਨ ਕਰਨਾ, ਉਹਨਾਂ ਦੀ ਮੈਨੇਜਮੈਂਟ ਕਰਨੀ, ਇਹ ਗੱਲ ਬਾਕੀ ਰਹਿੰਦੀ ਸੀ, ਉਹ ਅਸੀਂ ਕਰ ਲਈ।
ਹੂੰ
ਛੱਬੀ ਤਰੀਕ ਨੂੰ ਵੱਡਾ ਕਾਫਲਾ ਲੈ ਕੇ ਅਸੀਂ ਖਨੌਰੀ ਬਾਰਡਰ ਤੋਂ ਦਿੱਲੀ ਵੱਲ ਨੂੰ ਚਾਲੇ ਪਾਵਾਂਗੇ।
ਇੱਕ ਹਰਮੇਲ ਸਿੰਘ ਜੀ, ਜਿਹੜਾ ਪਹਿਲੀ ਵਾਰੀ ਜਿਹੜਾ ਕਾਫਲੇ ਗਏ ਨੇ, ਉੱਥੇ ਲੱਖਾਂ ਦੀ ਗਿਣਤੀ 'ਚ ਕਿਸਾਨ, ਬੀਬੀਆਂ, ਮਾਤਾਵਾਂ, ਵਡੇਰੀਆਂ ਵੀ ਬੈਠੀਆਂ ਹੋਈਆਂ ਨੇ। ਉਹ ਜਿਹੜੀ ਪਹਿਲੇ ਜਥੇ ਗਏ ਉਹਨਾਂ ਉਹਨਾਂ ਉੱਥੇ ਪਹੁੰਚੀਆਂ ਹੋਈਆਂ ਮਾਈਆਂ ਦੇ ਵਿੱਚ ਜਿਹੜੀਆਂ ਵਿਦੋ ਨੇ, ਵਿਧਵਾ ਨੇ, ਉਹਨਾਂ ਦੀ ਆਈਡੀਆ ਗਿਣਤੀ ਕਿੰਨੀ ਕੁ ਹੋ ਸਕਦੀ ਜਾਂ ਕੁੱਲ ਮਾਈਆਂ ਦੀ ਗਿਣਤੀ ਕਿੰਨੀ ਕੁ ਹੋਵੇਗੀ ਜਿਹੜੇ ਪਹਿਲੇ ਜਥੇ ਜਾ ਚੁੱਕੇ ਨੇ?
ਇਹ ਸਨ ਬਲਬੀਰ ਸਿੰਘ ਮੌਣਾ ਕਲਾਂ ਤੋਂ। ਭਰਾਵੋ, ਇੱਕ
ਜਿਹੜੀਆਂ ਸਾਡੀਆਂ ਵਿਧਵਾ ਹੋਈਆਂ ਭੈਣਾਂ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਬੈਠੀਆਂ ਨੇ ਉੱਥੇ,
ਨੋਟ ਕਰੋ ਬੇਨਤੀ
ਜੀ।
ਕਿਉਂਕਿ ਉਹਨਾਂ ਨੂੰ ਵੀ ਇੱਕ ਇਸ ਘੋਲ ਦੇ ਨਾਲ ਅੰਦਰੋਂ ਜਨੂਨ ਉੱਠਿਆ ਹੋਇਆ, ਆਪਾਂ ਦੇਸ਼ ਲਈ ਕੁਝ ਕਰਕੇ ਦਿਖਾਈਏ।
ਕਿ ਛੱਬੀ ਤਰੀਕ ਨੂੰ ਆਪਾਂ ਨੇ ਦਿੱਲੀ ਨੂੰ ਵੱਡੇ ਕਾਫਲੇ ਦੇ ਰੂਪ ਦੇ ਵਿੱਚ, ਜਿਸ ਤਰ੍ਹਾਂ ਆਪਾਂ ਪਿਛਲੇ ਮਹੀਨੇ ਛੱਬੀ ਨੂੰ ਗਏ ਆ, ਆਪਾਂ ਖਨੌਰੀ ਬਾਰਡਰ ਦੇ ਰਾਹੀਂ ਜਾਣਾ।
ਉਹ ਉੱਥੇ ਹਜ਼ਾਰਾਂ ਸਾਡੀਆਂ ਭੈਣਾਂ ਵਿਧਵਾ ਵੀ ਬੈਠੀਆਂ ਨੇ, ਬਜ਼ੁਰਗ ਔਰਤਾਂ ਜਿਹੜੀ ਸੌ ਸੌ ਸਾਲ ਦੀ ਉਮਰ ਹੋ ਚੁੱਕੀ ਆ, ਉਹ ਵੀ ਉੱਥੇ ਬੈਠੀਆਂ ਨੇ।
ਜਿੰਨੇ ਵੀ ਪਿੰਡਾਂ ਦੇ ਵਿੱਚੋਂ ਕੋਈ ਤਿਆਰੀਆਂ ਨੇ, ਜਿਸ ਤਰ੍ਹਾਂ ਵੀ ਕੋਈ ਟਰਾਲੀਆਂ ਦੀ, ਗੱਡੀਆਂ ਦੀ ਜਾਂ ਕੋਈ ਟਰੱਕ ਦੀ, ਬੱਸ ਨੂੰ, ਕਿਸੇ ਤਰ੍ਹਾਂ ਦੀ ਵੀ ਕੋਈ ਦਿੱਲੀ ਜਾਣ ਦੀ ਤਿਆਰੀ ਆ, ਉਹ ਤੇ ਸਟੇਜ ਦੇ ਉੱਪਰ ਬਾਅਦ ਦੇ ਵਿੱਚ ਜ਼ਰੂਰ ਲਿਖਵਾ ਕੇ ਜਾਣ, ਕਿਉਂਕਿ ਚਾਰ ਵਜੇ ਨੂੰ ਉਹ ਗਿਣਤੀ ਉੱਪਰ ਜ਼ਿਲ੍ਹੇ ਦੇ ਵਿੱਚ ਪਹੁੰਚਾਉਣੀ ਆ ਕਿ
ਸਾਡੇ ਕਿਸਾਨ ਮਜ਼ਦੂਰ ਵੀਰ ਬਹੁਤ ਬੈਠੇ ਨੇ ਤੇ ਉੱਥੇ ਬਹੁਤ ਕਿਸਾਨ ਵੀਰ, ਸਾਡੀਆਂ ਮਾਵਾਂ ਭੈਣਾਂ ਸ਼ਹੀਦੀਆਂ ਵੀ ਪਾ ਗਈਆਂ, ਜਿਨ੍ਹਾਂ ਦੀ ਅੱਜ ਅਸੀਂ ਮਤਲਬ ਸ਼ਰਧਾਂਜਲੀ ਦਿਵਸ ਨਾਭੇ ਦੇ ਵਿੱਚ ਮਨਾਇਆ। ਉਹਨਾਂ ਨੂੰ ਦੋ ਮਿੰਟ ਦਾ ਮੌਨ ਤੋਂ ਧਾਰ ਕੇ ਅੱਜ ਅਸੀਂ ਉਹਨਾਂ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ।
ਹਰਮੇਲ ਸਿੰਘ ਜੀ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਬਟਾਲੇ ਦੇ ਛੀਨਾ ਏਰੀਆ ਦੇ ਵਿੱਚ ਅਡਾਣੀ ਦਾ ਨਵਾਂ ਗਰੁੱਪ ਗੋਦਾਮ ਬਣ ਰਿਹਾ ਸੀ, ਜਿਸ ਨੂੰ ਕੱਲ੍ਹ ਜਾ ਕੇ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਰੋਕ ਦਿੱਤਾ, ਉਹਨਾਂ ਦੀਆਂ ਕਿੱਲ ਪੱਤਰੀਆਂ ਉੱਥੇ ਹੀ ਰਖਵਾ ਦਿੱਤੀਆਂ ਗਈਆਂ ਨੇ।
ਨਾਭੇ ਬਲਾਕ ਦੇ ਵਿੱਚੋਂ ਕਿਹੜੇ ਕਿਹੜੇ ਪਿੰਡ ਦੇ ਵਿੱਚੋਂ ਕਿਹੜਾ ਕਿਹੜਾ ਸਾਧਨ ਜਾ ਰਿਹਾ। ਦੁਬਾਰਾ ਫੇਰ ਬੇਨਤੀ ਪ੍ਰਵਾਨ ਕਰਿਓ ਕਿ ਜਿਹੜਾ ਆਪਾਂ ਨੇ ਪਰਸੋਂ ਨੂੰ ਛੱਬੀ ਤਰੀਕ ਨੂੰ
ਇਸੇ ਚੈਨਲ ਦੇ ਉੱਪਰ ਵੀਡੀਓ ਚੱਲ ਰਹੀ ਹੈ ਉਹਨਾਂ ਦੀ।
ਦਿੱਲੀ ਨੂੰ ਕੂਚ ਕਰਨਾ, ਜਿਸ ਤਰ੍ਹਾਂ ਆਪਾਂ ਪਿਛਲੇ ਮਹੀਨੇ ਛੱਬੀ ਤਰੀਕ ਨੂੰ ਕੂਚ ਕੀਤਾ ਸੀ, ਉਸ ਤਰ੍ਹਾਂ ਆਪਾਂ ਪਰਸੋਂ ਨੂੰ
ਆਉਣ ਵਾਲੇ ਦਿਨਾਂ 'ਚ ਕੋਈ ਇਸ ਤਰ੍ਹਾਂ ਦਾ ਵੀ ਪ੍ਰੋਗਰਾਮ ਹੈ ਜਥੇਬੰਦੀ ਦਾ?
ਪੰਜਾਬ ਦੇ ਵਿੱਚ ਅਡਾਨੀਆਂ ਅੰਬਾਨੀਆਂ ਦਾ ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ ਸਫਾਇਆ ਹੋ ਜਾਊਗਾ।
ਛੱਬੀ ਤਰੀਕ ਨੂੰ ਦਿੱਲੀ ਨੂੰ ਦੁਬਾਰਾ ਫੇਰ ਆਪਾਂ ਨੂੰ ਭੇਜਣ ਵਾਸਤੇ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਜਾਣਾ।
ਨਾ ਇਹਨਾਂ ਦਾ ਕੋਈ ਟਾਵਰ ਰਹੂਗਾ, ਨਾ ਇਹਨਾਂ ਦਾ ਕੋਈ ਗੋਦਾਮ ਰਹੂਗਾ, ਨਾ ਇਹਨਾਂ ਦਾ ਜਿਹੜਾ ਕੋਈ ਮੌਲ ਚੱਲਦਾ ਉਹ ਰਹੂਗਾ, ਕਿਉਂਕਿ ਇਹਨਾਂ ਨੇ ਪੰਜਾਬ ਨੂੰ ਲੁੱਟਿਆ ਤੇ ਖਾਧਾ।
ਜਿਹੜੇ ਵੀ ਪਿੰਡਾਂ ਦੇ ਵਿੱਚੋਂ ਕਿਸੇ ਤਰ੍ਹਾਂ ਦੀ ਵੀ ਕੋਈ ਸਾਧਨ ਲਿਜਾਣ ਦੀ
ਇਹ ਲੋਕਾਂ ਦਾ ਖੂਨ ਚੂਸਣ ਲੱਗੇ ਤੇ ਲੋਕਾਂ ਦਾ ਕਤਲ ਕਰਨ ਲੱਗੇ ਤੇ ਲੋਕਾਂ ਨੂੰ ਮਾਰਨ ਲੱਗੇ ਤੇ ਲੋਕਾਂ ਨੂੰ ਸਮਝ ਆਈ ਆ ਇਹਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਬਿਜ਼ਨਸ ਪੰਜਾਬ 'ਚ ਬਿਲਕੁਲ ਨਹੀਂ ਚੱਲੂਗਾ।
ਕਰਦੇ ਨੇ, ਕਿਉਂਕਿ ਜਿਹੜੇ ਇੱਕ ਵਿੱਚ ਸੁਣਿਆ ਕਿ ਕੱਲ੍ਹ ਨੂੰ ਵੀ ਜਾਣਾ ਚਾਹੁੰਦੇ ਨੇ, ਉਹ ਇੱਕ ਦਿਨ ਵਾਸਤੇ ਰੋਕ ਲੈਣ, ਕਿਉਂਕਿ ਆਪਾਂ ਛੱਬੀ ਤਰੀਕ ਨੂੰ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਬਲਾਕ ਨਾਭਾ ਤੋਂ ਭੇਜੀਏ, ਤਾਂ ਜੋ ਉੱਪਰ ਆਪਣੀ ਰਿਪੋਰਟ ਪਹੁੰਚ ਸਕੇ ਵੀ ਨਾਭਾ ਬਲਾਕ ਦੇ ਵਿੱਚੋਂ ਕਿਹੜੇ ਕਿਹੜੇ ਪਿੰਡ ਚੋਂ ਕਿਹੜਾ ਕਿਹੜਾ
ਬੀਜੇਪੀ ਦੇ ਜਿਹੜੇ ਅੱਗੇ ਲੀਡਰ ਨੇ, ਆਗੂ ਨੇ, ਉਹ ਕਹਿ ਰਹੇ ਨੇ ਜੇਕਰ ਇਨਵੈਸਟਮੈਂਟ ਕਰਨ ਵਾਲੇ ਲੋਕ ਆਉਣਗੇ ਨਹੀਂ, ਦੇਸ਼ ਤਰੱਕੀ ਕਿਵੇਂ ਕਰੇਗਾ, ਖਾਸ ਕਰਕੇ ਪੰਜਾਬ?
ਹੁਣ ਤੱਕ ਦੇਸ਼ ਤਰੱਕੀ ਕਰਦਾ ਹੀ ਰਿਹਾ ਸੀ, ਐਦੋਂ ਵਧੀਆ ਸੀ ਸਾਡੇ ਪੰਜਾਬ ਨੂੰ ਸਿਉਨੇ ਦੀ ਚਿੜੀ ਕਿਹਾ ਜਾਂਦਾ ਸੀ, ਅੱਜ ਇਹ ਲੋਹੇ ਦੀ ਚਿੜੀ ਵੀ ਨਹੀਂ ਰਹੀ, ਕਿਉਂਕਿ ਇਹ ਜਿਹੜੇ ਲੋਕ ਵਿਕਾਸ ਕਰਨਾ ਚਾਹੁੰਦੇ ਨੇ, ਦੇਸ਼ ਨੂੰ ਖਾਧਾ ਹੀ ਇਹਨਾਂ ਨੇ ਆ।
ਸਾਧਨ ਛੱਬੀ ਤਰੀਕ ਨੂੰ ਜਾਊਗਾ। ਉਹ ਇੱਥੇ ਸਟੇਜ ਦੇ ਉੱਪਰ ਜ਼ਰੂਰ ਲਿਖਵਾ ਕੇ ਜਾਣ, ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ ਸਕੇ ਜੀ। ਹੁਣ ਮੈਂ ਬੇਨਤੀ ਕਰਦਾ ਬੇਨਤੀ ਕਰਦਾ ਜਰਨੈਲ ਸਿੰਘ ਡੂੰਗਾ, ਉਸ ਤੋਂ ਬਾਅਦ ਤਿਆਰ ਰਹਿਣ ਜੀ ਸਿੰਦਰਪਾਲ ਸਿੰਘ ਸਾਲੂਵਾਲ।
ਠੀਕ ਹੈ। ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਛੱਬੀ ਦਸੰਬਰ ਨੂੰ ਵੱਡੀ ਗਿਣਤੀ ਵਿੱਚ ਕਾਫਲੇ ਜਿਹੜੇ ਜਾ ਰਹੇ ਨੇ ਉਧਰ ਨੂੰ, ਨਾਭਾ ਇਕੱਲੇ ਨਾਭਾ ਬਲਾਕ ਦੇ ਜਿਹੜਾ ਤੁਹਾਡੇ ਅੰਡਰ ਦੇ ਵਿੱਚ ਹੈ, ਇੱਥੋਂ ਕਿੰਨੀ ਗਿਣਤੀ ਜਾਣਗੇ ਅੱਗੇ?
ਇੱਥੋਂ ਘੱਟੋ ਘੱਟ ਵੀਹ ਤੋਂ ਲੈ ਕੇ ਪੰਜਾਹ ਤੱਕ ਟਰਾਲੀਆਂ ਜਾ ਸਕਦੇ ਨੇ, ਪੂਰਾ ਅੰਕੜਾ ਨਹੀਂ ਕਹਿ ਸਕਦੇ, ਜਾਣ ਤੇ ਪਤਾ ਲੱਗੇਗਾ।
ਭੈਣਾਂ ਤੇ ਨੌਜਵਾਨ ਵੀਰੋ ਤੇ ਬੱਚਿਓ, ਗੱਜ ਕੇ ਫਤਿਹ ਬੁਲਾਓ।
ਲੋਕ ਤਿਆਰ ਬਹੁਤ ਨੇ, ਪਰ ਵੀਹ ਟਰਾਲੀਆਂ ਤੋਂ ਉੱਪਰ ਉੱਪਰੇ ਜਾਣਗੀਆਂ, ਚਾਲੀ ਬਾਜਣ, ਪੰਤਾਲੀ, ਪੰਜਾਹ ਤੱਕ ਵੀ ਜਾ ਸਕਦੀਆਂ ਨੇ।
ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਲੋਕ ਤਿਆਰ ਹੋਏ ਨੇ।
ਕਿਸਾਨ ਵੀਰਾਂ ਚਮਕੌਰ
ਠੀਕ ਹੈ। ਨਾਭਾ ਬਲਾਕ 'ਚ ਬੰਦ ਹੋਇਆ ਕੋਈ ਟਾਵਰ
ਨਾਭਾ
ਸਾਹਿਬ ਕਿੰਨੇ
ਜੀਓ ਕੰਪਨੀ ਦਾ?
ਨਾਭਾ ਬਲਾਕ 'ਚ ਅੱਜ ਘਨੁੜਕੀ ਦਾ ਟਾਵਰ ਜਿਹੜਾ ਉਹਦਾ ਕਨੈਕਸ਼ਨ ਕਟਵਾਇਆ ਗਿਆ ਜੀਓ ਵਾਲ ਨੂੰ ਬੁਲਾ ਕੇ, ਉਹ ਬੀ ਐਸ ਐਨ ਐਲ ਦੇ ਟਾਵਰ ਤੇ ਟੰਗਿਆ ਹੋਇਆ ਸੀ।
ਸ਼ਹੀਦ ਹੋਏ ਨੇ ਤੇ ਫਤਿਹਗੜ੍ਹ ਸਾਹਿਬ ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੋ ਕਿ ਸ਼ਹੀਦੀ ਜੋੜ ਮੇਲਾ ਕੱਲ ਤੋਂ ਸ਼ੁਰੂ ਹੋਵੇਗਾ।
ਤੇ ਉਧਰ ਕਕਰਾਲੇ ਵੀ ਬੰਦ ਹੋਇਆ, ਕਕਰਾਲੇ ਪਿੰਡ ਦੇ ਵਿੱਚ ਉਹ ਬੰਦ ਕਰਕੇ ਗਈ ਆ ਕੰਪਨੀ ਆਪ। ਉਹਨਾਂ ਨੂੰ ਆਖਿਆ ਕਿ ਇਹ ਪਿੰਡ ਦੇ ਆਪ ਮੁਹਾਰੇ ਹੋ ਕੇ ਲੋਕ ਚੱਲੇ ਨੇ, ਨੌਜਵਾਨ ਪੀੜ੍ਹੀ ਚੱਲੀ ਆ, ਵੀ ਇਹ ਟਾਵਰ ਨੇ ਜਿਹੜੇ ਜੀਓ ਦੇ ਬੰਦ ਕਰ ਦਿਓ, ਨਹੀਂ ਤੁਹਾਡੇ ਡੱਬੇ ਚੱਕ ਕੇ ਅਸੀਂ ਟੋਭੇ ਸਿੱਟ ਦਾਂਗੇ।
ਇਹ ਆਪਣੇ ਗੁਰੂ ਆਪਾਂ ਨੂੰ ਇਹ ਦੱਸ ਕੇ ਗਏ ਨੇ ਇਸ ਮਾਰਗ ਤੇ ਚੱਲਣ ਵਾਸਤੇ ਜਿਨ੍ਹਾਂ ਨੇ ਆਪਣੇ ਪਿੱਛੇ ਸ਼ਹੀਦੀਆਂ ਪਾਈਆਂ ਨੇ, ਉਹ ਇਹ ਸਭ ਕੁਝ ਕਰ ਸਕਦੇ ਸਨ।
ਇਹਨਾਂ ਦੀ ਪ੍ਰਾਪਰਟੀ ਹੈ, ਆਪਦੀ ਪਿੰਡਾਂ ਦੇ ਵਿੱਚ ਲੈ ਜਾਣ ਚੱਕ ਕੇ, ਨਹੀਂ ਲੋਕ ਆਪ ਮੁਹਾਰੇ ਚੱਲੇ ਹੋਏ ਨੇ। ਇਹ ਕਿਸੇ ਜਥੇਬੰਦੀ ਤੋਂ ਜਾਂ ਕਿਸੇ ਤੋਂ ਕੋਈ ਕੰਟਰੋਲ ਨਹੀਂ ਹੋਣਾ, ਇਹ ਆਪੋ ਆਪਦੇ ਜੋ ਇਹਨਾਂ ਨੇ ਰੱਖੇ ਨੇ ਪਿੰਡਾਂ ਦੇ ਵਿੱਚ। ਤੇ ਬਾਬਰਪੁਰ ਟਾਵਰ ਹੈ ਇਹਨਾਂ ਦਾ, ਜਿੰਨੇ ਵੀ ਨਾਭੇ ਬਲਾਕ ਦੇ ਵਿੱਚ ਟਾਵਰ ਨੇ, ਕੱਲ ਮਰੌੜ ਦੇ ਵਿੱਚ ਵੀ ਬੰਦ ਕਰਿਆ ਗਿਆ।
ਉਹਨਾਂ ਨੂੰ ਸ਼ਹੀਦੀਆਂ ਪਾਉਣ ਦੀ ਕੋਈ ਲੋੜ ਨਹੀਂ ਸੀ ਕਿਉਂਕਿ ਉਹ ਆਪ ਅਵਤਾਰ ਸਨ।
ਸੋ ਅੱਜ ਚਾਰ ਪੰਜ ਪਿੰਡਾਂ ਦੇ ਵਿੱਚ ਟਾਵਰ ਬੰਦ ਹੋਏ ਨੇ ਜੀਓ ਦੇ।
ਪਰ ਉਹਨਾਂ ਨੇ ਇਹ ਆਪਾਂ ਨੂੰ ਸ਼ਹੀਦੀਆਂ ਤੋਂ ਸਿੱਧ ਕੀਤਾ ਕਿ ਜੋ ਗੁਰੂ ਆਪਣੇ।
ਸੋ ਆਪ ਮੁਹਾਰੇ ਚੱਲੇ ਹੋਏ ਨੇ ਜਿਹੜੇ ਨੌਜਵਾਨ ਨੇ, ਕਰਾ ਰਹੇ ਨੇ।